ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਉਂ। ਸੁਰਿੰਦਰ ਸ਼ਿੰਦੇ ਵਾਲਾ ਹਾਲ।
ਸ਼੍ਰੋਮਣੀ ਗਾਇਕ ਸੁਰਿੰਦਰ ਸ਼ਿੰਦਾ ਜੀ ਬਾਰੇ ਇੱਕ ਜ਼ੈਲਦਾਰ ਦੇ ਨਾਂ ਵਾਲੇ ਹੈ ਨਾ, ਮੈਂ ਨਹੀਂ ਉਹਨੂੰ ਜਾਣਦਾ, ਨਾ ਮੈਂ ਸੁਣਿਆ ਕਦੀ, ਉਸ ਕਲਿੱਪ ਵਿੱਚ ਹੀ ਸੁਣਨ ਨੂੰ ਮਿਲਿਆ ਮੈਨੂੰ। ਇਹ ਮੈਂ ਵੇਖ ਰਿਹਾ ਕਿ ਉਹਨੇ ਸੁਰਿੰਦਰ ਸ਼ਿੰਦਾ ਜੀ ਬਾਰੇ ਕਿਹਾ ਕਿ ਮੈਂ ਉਹਨਾਂ ਵਰਗਾ ਟਾਈਮ ਵੇਸਟ ਨਹੀਂ ਕਰਦਾ, ਤੂੰ ਤਾਂ ਸਟੇਜ 'ਤੇ ਹੀ ਭਲਿਆ ਲੋਕਾਂ ਟਾਈਮ ਵੇਸਟ ਕਰੀ ਜਾਂਦਾ ਸੀਗਾ। ਐਸੇ ਸੁਰੀਲੇ ਫਨਕਾਰ ਹੈ ਨਾ ਸਟੇਜ ਤੋਂ ਥੱਲੇ ਹੋ ਕੇ ਤੇਰੇ ਕੋਲ ਤੇਰਾ ਸੁਣਨ ਵਾਸਤੇ ਸੁਣਦਾ ਪਿਆ ਜਿਹੜਾ ਮਾਸਟਰ ਸਲੀਮ ਹੈ, ਉਹਨੇ ਆਖਿਆ ਸੁਰੀਲਾ ਗਾਈ ਤੇ ਤੂੰ ਖਿੱਲਰ ਹੀ ਗਿਆ। ਉਹਦੇ ਇਸ ਲਫ਼ਜ਼ ਨੇ ਤੈਨੂੰ ਬੇਸੁਰਾ ਕਰ ਦਿੱਤਾ। ਉਹ ਬੇਸੁਰੀਆਂ ਗੱਲਾਂ ਕਾਹਨੂੰ ਕਰਦੇ ਹੋ ਭਾਈ, ਸੁਰੀਲੀਆਂ ਗੱਲਾਂ ਕਰਿਆ ਕਰੋ। ਕਿਸੇ ਦੀ ਸ਼ੋਭਾ ਕਰੋਗੇ ਤੇ ਤੁਹਾਡੀ ਸ਼ੋਭਾ ਹੋਵੇਗੀ। ਹੈਂ, ਉਹ ਤੇ ਇਸ ਦੁਨੀਆ 'ਤੇ ਨਹੀਂ ਰਹੇ ਤੇ ਜੋ ਨਾਮ ਖੱਟ ਕੇ ਗਏ ਨੇ ਨਾ, ਦਲੇਰ ਮਹਿੰਦੀ ਵਰਗੇ ਵੀ ਉਹਨੂੰ ਆਪਣਾ ਆਈਡੀਅਲ ਮੰਨਦੇ ਨੇ। ਮੇਰੇ ਕੋਲ ਸਬੂਤ ਨੇ ਉਹਨਾਂ ਗੱਲਾਂ ਦੇ। ਤੇ ਇਹ ਬੇਸੁਰੀਆਂ ਬੇਤਾਲੀਆਂ ਗੱਲਾਂ ਨਾ ਕਰੋ, ਸਟੇਜ ਨੂੰ ਸਾਂਭੋ। ਉਹ ਦੇਖੋ ਉਸ ਬੱਚੀ ਨੇ ਜਿਹੜੀ ਜਿਹੜੀ ਬੱਚੀ ਤੇਰੀ ਹੈ ਨਾ ਫੈਨ ਹੈਗੀ ਬੜੀ ਤਗੜੀ, ਉਹ ਸਟੇਜ 'ਤੇ ਬੈਠ ਜਿਹੜੀ ਹੈ ਨਾ ਸਾਡੀ ਧੀ ਰਾਣੀ, ਉਹਨੇ ਹੀ ਤੈਨੂੰ ਕਹਿ ਤਾ ਉਹ ਗੱਲਾਂ ਬੰਦ ਕਰ ਤੇ ਗਾਣਾ ਗਾ, ਗੱਲਾਂ ਬੰਦ ਕਰੋ ਗਾਣਾ ਗਾਓ। ਇੱਕ ਗੱਲ ਯਾਦ ਰੱਖੀ, ਹਰ ਕਲਾਕਾਰ ਨੂੰ, ਹਰ ਸਿੰਗਰ ਨੂੰ ਇਕਾਗਰਤਾ ਦੀ ਲੋੜ ਹੁੰਦੀ ਹੈ। ਮਾਸਟਰ ਸਲੀਮ ਵਰਗੇ ਹੈ ਨਾ, ਉਹਨੂੰ ਇਕਾਗਰਤਾ ਦੀ ਲੋੜ ਨਹੀਂ ਹੈਗੀ, ਉਹ ਜਿੱਦਾਂ ਮਰਜ਼ੀ ਸੁਰੀਲਾ ਗਾ ਲੇਗਾ, ਸੁਰ 'ਚ ਗਾ ਲੇਗਾ। ਪਰ ਹੈ ਨਾ ਹੋਰ ਕੋਈ ਉਹਨਾਂ ਦੀ ਰਗਾਂ ਵਿੱਚ ਰਗਾਂ ਵਿੱਚ ਇਹਨਾਂ ਦੇ ਖੂਨ ਵਿੱਚ ਹੈ ਨਾ ਗਾਇਕੀ ਹੈਗੀ ਹੈ, ਹੈ ਨਾ। ਅਤੇ ਭਾਈ ਤੈਨੂੰ ਹੈ ਨਾ ਗਾਇਕੀ ਮਿਲੀ ਹੈ। ਅਤੇ ਅੱਜ ਦਾ ਜਿਹੜਾ ਜੱਟ ਹੈ ਨਾ, ਉਹ ਪੜ੍ਹਿਆ ਲਿਖਿਆ ਜੱਟ ਹੈ ਅਤੇ ਸੁਰੀਲਾ ਜੱਟ ਹੈ। ਸਿਆਣੀ ਗੱਲ ਕਰੂਗਾ ਪੜ੍ਹਿਆ ਲਿਖਿਆ ਜੱਟ, ਸੁਰੀਲੀ ਗੱਲ ਕਰੂਗਾ। ਅਤੇ ਜੇ ਕੁਛ ਛੋਟੀ ਜਿਹੀ ਪ੍ਰਭਤਾ ਮਿਲ ਗਈ ਨਾ, ਉਹਨੂੰ ਝੋਲੀ 'ਚ ਸਾਂਭ ਕੇ ਰੱਖ, ਹੋਰ ਪ੍ਰਭਤਾ ਮਿਲੇ, ਨਿਮਰਤਾ ਲਿਆ ਆਪਣੇ ਆਪ ਵਿੱਚ। ਜਿਹੜੇ ਦੁਨੀਆ ਤੋਂ ਫਾਨੀ ਹੋ ਕੇ ਚਲੇ ਗਏ ਨੇ, ਇਹਨਾਂ ਨਾਮਣਾ ਖੱਟ ਕੇ ਹੈਂ ਅਠਾਰਾਂ ਗੋਲਡ ਮੈਡਲਿਸਟ ਨੇ, ਸ਼੍ਰੋਮਣੀ ਗਾਇਕ ਨੇ ਸੁਰਿੰਦਰ ਸ਼ਿੰਦਾ ਜੀ, ਅਤੇ ਸੰਗੀਤ ਸਮਰਾਟ ਉਸਤਾਦ ਜਸਵੰਤ ਸਿੰਘ ਭਵਰਾ ਜੀ ਦੇ ਗੱਦੀ ਨਸ਼ੀਨ ਨੇ ਉਹ। ਉਹਨਾਂ ਬਾਰੇ ਬੋਲਣਾ ਸੋਚ ਸਮਝ ਕੇ ਬੋਲਿਆ ਕਰੋ। ਠੰਡ ਰੱਖ ਭਲਿਆ ਲੋਕਾ, ਠੰਡ ਰੱਖ। ਮੈਂ ਕਿਸੇ ਦੇ ਬਾਰੇ ਬਹੁਤ ਘੱਟ ਹੀ ਬੋਲਦਾ ਹਾਂ, ਅੱਵਲ ਕਿਸੇ ਨੇ ਸੁਣਿਆ ਨਹੀਂ ਹੋਣਾ। ਇੱਕ ਬੇਸੁਰੀ ਗੱਲ ਕਰਨ ਵਾਲੇ ਜ਼ੈਲਦਾਰ ਨੇ ਅਠਾਈ ਗੋਲਡ ਮੈਡਲਿਸਟ ਸ਼੍ਰੋਮਣੀ ਗਾਇਕ ਸੁਰਿੰਦਰ ਸ਼ਿੰਦਾ ਜੀ ਨੂੰ ਇਹ ਕਹਿ ਦਿੱਤਾ ਭਰੀ ਸਟੇਜ ਦੇ ਵਿੱਚ ਕਿ ਉਹਨਾਂ ਵਾਂਗੂ ਮੈਂ ਆਪਣਾ ਸਮਾਂ ਬਰਬਾਦ ਨਹੀਂ ਕਰਦਾ। ਬਹੁਤ ਮਾੜੀ ਗੱਲ ਹੈ। ਜ਼ੈਲਦਾਰ ਅੱਜ ਦਾ ਜਿਹੜਾ ਜੱਟ ਹੈ ਨਾ, ਅੱਜ ਦੇ ਸਮੇਂ ਦਾ ਜੱਟ ਪੜ੍ਹਿਆ ਲਿਖਿਆ ਜੱਟ ਹੈ, ਸਿਆਣੀ ਗੱਲ ਕਰਦਾ। ਸਿਆਣਾ ਜੱਟ ਸਿਆਣੀ ਗੱਲ ਕਰਦਾ, ਸੁਰੀਲਾ ਜੱਟ ਸੁਰੀਲੀ ਗੱਲ ਕਰਦਾ ਤੇ ਬੇਸੁਰਾ ਬੇਸੁਰੀ ਗੱਲ ਕਰਦਾ। ਇਹਨੇ ਬੇਸੁਰੀ ਤੇ ਬੇਤਾਲੀ ਗੱਲ ਕੀਤੀ ਹੈ ਸਟੇਜ ਦੇ ਉੱਤੇ। ਇਸ ਗੱਲ ਨੂੰ ਹਾਸ ਰਸ ਵਿੱਚ ਲੈ ਕੇ ਜਾਣਾ, ਸਟੇਜ ਦਾ ਇੰਟਰਟੇਨਮੈਂਟ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਇੰਟਰਟੇਨਮੈਂਟ ਕਰੋ। ਜਿਹੜਾ ਵਕਤ ਦਾ ਸੁਰੀਲਾ ਕਲਾਕਾਰ ਮਾਸਟਰ ਸਲੀਮ, ਉਸਨੇ ਇੰਨੀ ਗੱਲ ਕੀਤੀ ਕਿ ਬਈ ਸੁਰ 'ਚ ਗਾਈ, ਤੇ ਸਾਰੀਆਂ ਗੱਲਾਂ ਹੀ ਬੇਸੁਰੀਆਂ ਕਰ ਦਿੱਤੀਆਂ। ਫਿਰ ਉਹ ਜਿਹੜੀ ਸਟੇਜ 'ਤੇ ਸਾਡੀ ਧੀ ਰਾਣੀ ਹੈ ਨਾ, ਉਹਨੇ ਆਖਿਆ ਗੱਲਾਂ ਬੰਦ ਕਰ ਤੇ ਗਾਣਾ ਸ਼ੁਰੂ ਕਰ। ਸ਼੍ਰੋਮਣੀ ਗਾਇਕ ਸੁਰਿੰਦਰ ਸ਼ਿੰਦਾ ਜੀ ਐਸੇ ਆਈਡੀਅਲ ਹਜ਼ਾਰਾਂ ਦੀ ਗਿਣਤੀ ਦੇ ਨਾਮਵਰ ਸਿੰਗਰਾਂ ਦੇ ਆਈਡੀਅਲ ਨੇ, ਇਹ ਗੱਲ ਯਾਦ ਰੱਖਣਾ। ਦਲੇਰ ਮਹਿੰਦੀ ਵਰਗੇ ਐਸੇ ਸੁਪਰ ਫਨਕਾਰ ਬੁਲੰਦ ਆਵਾਜ਼ ਦੇ ਮਾਲਕ ਨੇ ਵੀ ਉਹਨਾਂ ਨੂੰ ਆਪਣਾ ਆਈਡੀਅਲ ਆਖਿਆ। ਤੇ ਭਾਈ ਤੂੰ ਉਹਦੇ ਬਾਰੇ ਕਹਿਣ ਡਿਆ ਹੈ, ਜੇ ਤੈਨੂੰ ਕੁਝ ਪ੍ਰਭਤਾ ਮਿਲ ਗਈ ਹੈ ਨਾ, ਇੰਨਾ ਹੰਕਾਰ ਨਾ ਕਰ, ਹਉਮੈ ਨਾ ਕਰ ਪਈ। ਖਿਨ ਮੈਂ ਨੀਚ ਕੀਟ ਕੋ ਰਾਜ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ। ਵਕਤ ਬੜਾ ਬਲਵਾਨ ਹੁੰਦਾ ਭਾਈ ਭਲਿਆ ਲੋਕਾ, ਰਾਜੇ ਨੂੰ ਭਿਖਾਰੀ ਬਣਾ ਦਿੰਦਾ ਤੇ ਭਿਖਾਰੀ ਤੋਂ ਰਾਜ ਕਰਵਾ ਦਿੰਦਾ। ਜੇ ਤੈਨੂੰ ਕੁਝ ਹੈ ਨਾ ਪ੍ਰਾਪਤੀ ਹੋਈ ਹੈ ਨਾ, ਮੈਂ ਨਹੀਂ ਜਾਣਦਾ, ਮੈਂ ਤੇਰੇ ਗਾਣੇ ਸੁਣੇ ਵੀ ਨਹੀਂ ਹੈਗੇ, ਨਾ ਮੈਂ ਸੁਣਦਾ ਹਾਂ, ਮੈਂ ਤਾਂ ਸੁਰੀਲੇ ਬੰਦਿਆਂ ਨੂੰ ਸੁਣਦਾ ਹਾਂ, ਸੁਰ ਦਾ ਗਿਆਨ ਰੱਖਦਾ ਹਾਂ ਮੈਂ, ਇਸ ਕਰਕੇ ਸੁਰੀਲੇ ਨੂੰ ਸੁਣਦਾ ਹਾਂ। ਭਾਈ ਇਹੋ ਜਿਹੀਆਂ ਬੇਸੁਰੀਆਂ ਗੱਲਾਂ ਨਾ ਸਟੇਜ 'ਤੇ ਸ਼ੋਭਦੀਆਂ ਨਹੀਂ, ਅਤੇ ਅੱਗੇ ਤੋਂ ਨਾ ਕਰੀਂ। ਸੁਰਿੰਦਰ ਸ਼ਿੰਦੇ ਦੀ ਤੂੰ ਪੈਰ ਦੀ ਧੂੜ ਵਰਗਾ ਵੀ ਨਹੀਂ ਹੈਗਾ ਭਾਈ ਭਲਿਆ ਲੋਕਾ, ਉਹਨੇ ਸਮਾਂ ਬਰਬਾਦ ਨਹੀਂ ਕੀਤਾ। ਜਿਸ ਉਮਰ ਦੇ ਵਿੱਚ ਸੁਰਿੰਦਰ ਸ਼ਿੰਦੇ ਨੇ ਸਟੇਜ ਦੇ ਉੱਤੇ ਜਿਸ ਉਮਰ ਵਿੱਚ ਉਹ ਗਾਉਂਦੇ ਰਹੇ ਨੇ ਨਾ ਸੁਰਿੰਦਰ ਸ਼ਿੰਦਾ ਜੀ, ਉਸ ਉਮਰ ਤੱਕ ਕੀ ਪਤਾ ਤੂੰ ਹੈ ਨਾ ਤੇਰੇ ਕੋਲ ਸੁਰ ਵੀ ਫੜੀ ਜਾਵੇ ਕਿ ਨਾ ਫੜੀ ਜਾਵੇ। ਇਸ ਉਮਰ ਦੇ ਵਿੱਚ ਵੀ ਇਹਨਾਂ ਬੁਲੰਦ ਆਵਾਜ਼ ਹੈ, ਹਾਈ ਪਿਚ ਵਿੱਚ ਗਾਉਂਦੇ ਸਨ। ਪੰਜਵੇਂ ਕਾਲੇ ਤੱਕ ਮੈਂ ਸੁਣਿਆ, ਪੰਜਵੇਂ ਕਾਲੇ ਤੱਕ। ਤੇ ਤੂੰ ਹੈ ਨਾ ਸਟੇਜ ਤੇ ਕਹਿਣਾ ਛੇਵਾਂ ਕਾਲਾ ਜਿਹਦੇ ਕੋਲ ਹੈਗਾ, ਮੇਰੇ ਕੋਲ ਤੂੰ ਚੈਲੰਜ ਕੀਤਾ ਆ ਜੇ। ਉਹ ਤੈਨੂੰ ਸਮਝ ਨਹੀਂ ਹੈਗੀ ਕਿ ਹਾਰਮੋਨੀਅਮ ਦੇ ਵਿੱਚ ਛੇਵਾਂ ਕਾਲਾ ਹੀ ਨਹੀਂ ਹੈਗਾ ਹੈ। ਸੱਤਵਾਂ ਕਾਲਾ ਹੋ ਸਕ ਸੱਤਵਾਂ ਚਿੱਟਾ ਹੋ ਸਕਦਾ ਹੈ, ਛੇਵਾਂ ਚਿੱਟਾ ਹੋ ਸਕਦਾ। ਨਾ ਤੇ ਛੇਵਾਂ ਕਾਲਾ, ਨਾ ਸੱਤਵਾਂ ਕਾਲਾ, ਪੰਜ ਕਾਲੇ ਤੇ ਸੱਤ ਚਿੱਟੇ ਨੇ। ਇਸ ਗੱਲ ਦੀ ਵੀ ਸਮਝ ਰੱਖ। ਬੇਤੁਕੀਆਂ ਗੱਲਾਂ ਕਰਨੀਆਂ ਸ਼ੋਭਦੀਆਂ ਨਹੀਂ ਭਾਈ। ਠੰਡ ਰੱਖ, ਠੰਡ ਰੱਖ।